ਗੱਡੀ 'ਚ ਰੱਖੋ ਸਾਰਾ।
ਕੀ ਗੱਲ ਹੋ ਗਈ ਸਰ?
ਚਲੋ ਆ ਜਾਓ।
ਹਾਂਜੀ।
ਠੀਕ, ਗੱਡੀ 'ਚ ਰੱਖੋ। ਬਾਬਾ ਜੀ, ਇਹ ਬੈਨ ਹੈਗਾ ਆ। ਹਾਂ, ਇੱਥੇ ਪਰਚਾ ਦਰਜ ਆ। ਲੈ ਚੱਕੋ, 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 ਲੈ ਜਾਓ, ਸ਼ਾਬਾਸ਼, ਗੱਡੀ 'ਚ ਰੱਖੋ। ਹਾਂ, ਹੋਲੀ ਦਾ ਦਿਨ ਹੈ, ਮੈਂ ਨੁਕਸਾਨ ਨਹੀਂ ਕਰਨਾ ਚਾਹੁੰਦਾ, ਪਰ ਇਹ ਬੈਨ ਆ, ਗੈਰ ਕਾਨੂੰਨੀ ਆ। ਖੋਲ ਇਹਨੂੰ ਯਾਰ, ਚੱਕ ਲਓ, ਚੱਕ ਲਓ, ਲੈ ਚਲੋ, ਲੈ ਚਲੋ, ਗੱਡੀ 'ਚ ਰੱਖੋ। ਫੜਾ ਦੇ ਯਾਰ, ਆਹ ਡੱਬਾ ਫੜਾ ਦੇ। ਚੱਲ ਜਾ ਮੇਰਾ ਵੀਰ, ਇਹ ਕੰਮ ਨਹੀਂ ਕਰਨਾ ਹੁਣ। ਚਲੋ ਠੀਕ ਆ।
ਕੁੰਡੀ ਦਾ ਦੇ ਦਿਓ।
ਮੈਂ ਦਿੰਨਾ ਕੁੰਡੀ, ਸਵੇਰੇ ਲੈ ਲਈਂ। ਉਹ ਆਰਾਮ ਨਾਲ ਲੈ ਲਓ, ਰੰਗ ਲੈ ਲਓ ਉਹਨਾਂ ਕੋਲ। ਰੰਗ ਲੈ ਲੈ ਬੇਟਾ। ਆ ਰੋਕ। ਆ ਫੜਾ ਇੱਧਰ। ਫੜਾ, ਫੜਾ, ਫੜਾ। ਚਲੋ, ਖੱਪ ਨਹੀਂ ਕਰਨੀ, ਬੰਦ ਕਰ ਦੂੰਗਾ ਨਹੀਂ ਤੇ। ਜਾਓ, ਜਾਓ।